ਮਚਲ ਪਈਆਂ। ਤੈਨੂੰ ਸਾਲ ਹੋ ਗਏ ਬੀਤ ਗਏ, ਆਇਆ ਨਾ ਤੂੰ ਵੇ। ਅਸੀਂ ਹਿਜਰਾਂ ਦਾ ਰੋਗ ਸੀਨੇ ਨਾਲ ਲਾ ਲਿਆ। ਤੇਰੇ ਸਾਹਾਂ ਦੀ ਸੁਗੰਧ ਮੇਰਾ ਟੁੱਟੇ ਅੰਗ ਅੰਗ ਵਾਹਵਾਂ ਗੰਦਲਾਂ ਜਿਹੀਆਂ। ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ, ਕਿਹੜੀਆਂ ਰੁੱਤਾਂ ਚ ਰੀਝਾਂ ਮਚਲ ਪਈਆਂ। ਪਿਆ ਕਣਕਾਂ ਨੂੰ ਬੂਰ ਸਈਓ, ਮਾਹੀ ਮੇਰਾ ਦੂਰ, ਕੂੰਜਾਂ ਝੱਲ ਚੱਲੀਆਂ।
ਭਾਈ ਮੰਨ ਗਏ ਤੁਹਾਨੂੰ। ਛਿੰਦਾ ਬੁਰਜ ਵਾਲਾ ਕਿੱਥੇ ਆ ਵੀਰ? ਤੇ ਕੀ ਗੱਲ ਭਾਈ, ਲਾਈਟ ਤੋਂ ਬਿਨਾਂ ਕੀ ਹੁੰਦਾ ਹੈ? ਉਹ ਹਿੱਲੇ ਹੀ ਨਹੀਂ ਲੋਕੀ ਤੇ ਦੇਖ ਕੇ ਹੱਦ ਹੋ ਗਈ। ਆ ਜਾਓ। ਜੇ ਲਾਈਟ 5 ਵਜੇ ਤੱਕ ਨਾ ਆਉਂਦੀ, ਫਿਰ ਕੀ ਕਰਦੇ ਹੈਂ? ਭਾਈ ਸਾਥ ਦਿਆ ਕਰੋ।
ਸਭ ਤੋਂ ਪਹਿਲਾਂ ਮੰਚ ਤੇ ਸੁਸ਼ੋਭਿਤ ਤੇ ਅੱਜ ਦੇ ਦੂਰੋਂ ਨੇੜਿਓਂ ਆਏ ਕਲਮਕਾਰ, ਬਹੁਤ ਹੀ ਸਤਿਕਾਰ ਅਦਬ ਦੇ ਨਾਲ ਜੀ ਆਇਆਂ ਕਹਿੰਦਾ ਹੋਇਆ, ਅੱਜ ਦੇ ਸ਼ੁਭ ਦਿਹਾੜੇ ਤੇ ਜਿੱਥੇ ਇਸ ਪ੍ਰੋਗਰਾਮ ਦੇ ਆਗੂ ਮਨਪ੍ਰੀਤ ਸੰਧੂ ਜੀ, ਉਹਨਾਂ ਦੇ ਨਾਲ ਗੁਰਪੈਪ ਭਲਾਈਆਣਾ ਜੀ, ਸਾਡੇ ਹੋਰ ਬਹੁਤ ਹੀ ਸਤਿਕਾਰਯੋਗ ਕਮੇਟੀ ਮੈਂਬਰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਬੜੀ ਸ਼ਿੱਦਤ ਦੇ ਨਾਲ ਵਿੱਢਿਆ, ਮੈਂ ਦਿਲੋਂ ਉਹਨਾਂ ਨੂੰ ਧੰਨਵਾਦ ਕਹਿੰਦਾ ਹਾਂ ਤੇ ਨਾਲ ਅੱਜ ਦੀ ਹਾਜ਼ਰੀ ਪਾਉਂਦਾ। ਗੰਧਲਾ ਹੋ ਗਿਆ ਜ਼ਿੰਦਗੀ ਦਾ ਸਫ਼ਰਨਾਮਾ। ਫੋਨ ਆ ਗਿਆ ਸੀ ਵਿੱਚ ਕਿਸੇ ਦਾ। ਗੰਧਲਾ ਹੋ ਗਿਆ ਜ਼ਿੰਦਗੀ ਦਾ ਸਫ਼ਰਨਾਮਾ, ਸਭ ਰਿਸ਼ਤੇ ਆਪਣਿਆਂ ਤੋਂ ਲੁਕਦੇ ਜਾਂਦੇ ਨੇ। ਗੰਧਲਾ ਹੋ ਗਿਆ ਜ਼ਿੰਦਗੀ ਦਾ ਸਫ਼ਰਨਾਮਾ, ਸਭ ਰਿਸ਼ਤੇ ਆਪਣਿਆਂ ਤੋਂ ਲੁਕਦੇ ਜਾਂਦੇ ਨੇ। ਕੁਦਰਤ ਰਾਣੀ ਵੀ ਤਾਂ ਹੁਣ ਕਰੋਪ ਹੋ ਗਈ, ਕੁਦਰਤ ਰਾਣੀ ਵੀ ਤਾਂ ਹੁਣ ਕਰੋਪ ਹੋ ਗਈ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਕਿੱਥੇ ਰਹਿ ਗਿਆ ਪਿਆਰ ਹੁਣ ਭੈਣ ਭਰਾਵਾਂ ਦਾ? ਕਿੱਥੇ ਰਹਿ ਗਿਆ ਪਿਆਰ ਹੁਣ ਭੈਣ ਭਰਾਵਾਂ ਦਾ? ਵਿਰਲੇ ਵਿਰਲੇ ਹੀ ਕਰਦੇ ਨੇ ਸਤਿਕਾਰ ਹੁਣ ਮਾਵਾਂ ਦਾ। ਪਿਓ ਨੂੰ ਪੁੱਛਣ ਦੀ ਜੋ ਲੋੜ ਸਮਝਦੇ ਨਹੀਂ, ਪਿਓ ਨੂੰ ਪੁੱਛਣ ਦੀ ਜੋ ਲੋੜ ਸਮਝਦੇ ਨਹੀਂ, ਕਾਰੋਬਾਰ ਉਹਨਾਂ ਦੇ ਰੁਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਮੋਹ ਪਿਆਰ ਤਾਂ ਕਿਧਰੇ ਵੀ, ਮੋਹ ਪਿਆਰ ਤਾਂ ਕਿਧਰੇ ਵੀ ਨਜ਼ਰੀਂ ਪੈਂਦਾ ਨਹੀਂ, ਬਗੈਰ ਮਤਲਬੋਂ ਕੋਈ ਕਿਸੇ ਦੇ ਨੇੜੇ ਬਹਿੰਦਾ ਨਹੀਂ। ਮੋਹ ਪਿਆਰ ਤਾਂ ਕਿਧਰੇ ਵੀ ਨਜ਼ਰੀਂ ਪੈਂਦਾ ਨਹੀਂ, ਬਗੈਰ ਮਤਲਬੋਂ ਕੋਈ ਕਿਸੇ ਦੇ ਨੇੜੇ ਬਹਿੰਦਾ ਨਹੀਂ। ਅੰਨ੍ਹੀ ਦੌੜ ਲੱਗੀ ਹੈ ਇੱਥੇ ਹਰ ਪਾਸੇ ਪੈਸੇ ਦੀ। ਅੰਨ੍ਹੀ ਦੌੜ ਲੱਗੀ ਹੈ ਇੱਥੇ ਹਰ ਪਾਸੇ ਪੈਸੇ ਦੀ। ਗੂੜ੍ਹੇ ਪਿਆਰੇ ਰਿਸ਼ਤੇ ਸਾਰੇ ਮੁੱਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ, ਸੁੱਕਦੇ ਜਾਂਦੇ ਨੇ। ਬਾਕੀ ਬੰਦ।
ਅਜੀਬੋ ਗਰੀਬ ਕਹਾਣੀ ਹੋ ਗਈ ਦੁਨੀਆਦਾਰੀ ਦੀ, ਅਜੀਬੋ ਗਰੀਬ ਕਹਾਣੀ ਹੋ ਗਈ ਦੁਨੀਆ ਸਾਰੀ ਦੀ। ਬੁਰਜ ਵਾਲਾ ਕਿਵੇਂ ਕੱਢ ਲੂ ਕੱਲਾ ਗੁੰਝਲ ਤਾਣੀ ਸਾਰੀ ਦੀ। ਬੁਰਜ ਵਾਲਾ ਕਿਵੇਂ ਕੱਢ ਲੂ ਕੱਲਾ ਗੁੰਝਲ ਤਾਣੀ ਸਾਰੀ ਦੀ। ਛਿੰਦੇ ਲਾਹ ਕੇ ਲੋਈ ਦੁਨੀਆ ਆਪ ਮੁਹਾਰੀ ਫਿਰਦੀ ਆ। ਛਿੰਦੇ ਲਾਹ ਕੇ ਲੋਈ ਦੁਨੀਆ ਆਪ ਮੁਹਾਰੀ ਫਿਰਦੀ ਆ। ਇਹੋ ਸੋਚ ਸੋਚ ਕੇ ਬੁੱਧੀਜੀਵੀ ਝੁਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ ਜਿਹੜੇ ਸੁੱਕਦੇ ਜਾਂਦੇ ਨੇ। ਬੂਟੇ ਪਿਆਰ ਨਾਲ ਸੀ ਪਾਲੇ ਜਿਹੜੇ ਸੁੱਕਦੇ ਜਾਂਦੇ ਨੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਵੀ ਸਾਡੇ ਸ਼ਿੰਦਾ ਬੁਰਜਵਾਲਾ ਜੀ ਸਟੇਟ ਅਵਾਰਡੀ ਆ, ਇਹਨਾਂ ਲਈ ਜ਼ੋਰਦਾਰ ਤਾੜੀਆਂ ਤੁਸੀਂ ਸਾਰੇ, ਜੇ ਇੱਛਾ ਹੈ ਤੇ, ਕਿਉਂਕਿ ਮੈਂ ਕਿੰਨਾ ਕੁ ਕਹਾਂ, ਤੁਹਾਨੂੰ ਆਪ ਨੂੰ ਪਤਾ ਹੀ ਹੈ। ਤੇ ਇਸ ਤੋਂ ਬਾਅਦ ਕਈ ਵਾਰ ਕੀ ਹੁੰਦਾ ਨਾ, ਇੱਕ ਗੱਲ ਹੈ, ਗੁੱਸਾ ਕਿਸੇ ਨੇ ਨਹੀਂ ਕਰਨਾ, ਜਿਵੇਂ ਨਾਲ ਨਾਲ ਆਪਣੇ ਗੁਰਭੈ ਵੀਰ ਜੀ ਆਪਣੇ ਨਾਲ ਸਹਾਇਤਾ ਕਰ ਰਹੇ, ਮੰਚ ਸੰਚਾਲਨ ਦੀ ਬਾਹਰ ਗਏ ਆ, ਤੇ ਨਾਮ ਅਨਾਉਂਸ ਕਰ ਜਾਂਦੇ ਆ, ਬਾਹਰ ਨਿਕਲ ਜਾਂਦੇ ਆ, ਫਿਰ ਮੈਂ ਹੋਰ ਬੋਲ ਦਿੰਦੀ ਆ। ਥੋੜਾ ਜਿਹਾ ਸੰਭਾਲ ਲਿਓ ਜੇ, ਗੁੱਸਾ ਬਿਲਕੁਲ ਨਹੀਂ ਕਰਨਾ ਹੁੰਦਾ। ਕਾਫੀ ਊਣਤਾਈਆਂ ਆ ਰਹੀਆਂ ਮੈਨੂੰ ਦੇਖਣ 'ਚ, ਪਰ ਕੋਸ਼ਿਸ਼ ਕਰੂੰਗੀ ਅੱਗੇ ਤੋਂ ਨਾ ਹੋਣ। ਤੇ ਹੁਣ ਸਾਡੇ ਵਿੱਚ ਲਫ਼ਜ਼ ਧਾਲੀਵਾਲ ਵੀਰ ਜੀ ਬੈਠੇ ਆ, ਉਹ ਆ ਕੇ ਆਪਣੀ ਰਚਨਾ ਦੀ ਸਾਂਝ ਪਾਉਣਗੇ ਤੇ ਨਾਲ ਦੀ ਨਾਲ ਰਜਿੰਦਰ ਕੌਰ ਜੀ, ਜਿਨ੍ਹਾਂ ਦਾ ਮੈਂ ਨਾਮ ਪਹਿਲਾਂ ਅਨਾਉਂਸ ਕੀਤਾ, ਉਹ ਤਿਆਰ ਰਹਿਣ। ਰਜਿੰਦਰ ਕੌਰ ਜੀ ਹੈਗੇ, ਆਏ ਆ ਇੱਥੇ? ਰਜਿੰਦਰ ਕੌਰ ਜੀ। ਲਫ਼ਜ਼ ਧਾਲੀਵਾਲ ਵੀਰ ਜੀ ਆ ਜਾਓ। ਤੇ ਰਜਿੰਦਰ ਕੌਰ ਜੀ ਜਿਹੜੇ ਵੀ ਨਾਮ ਬੋਲਦੀ ਨਾ, ਅਗਲੇ ਇੱਧਰ ਚੇਅਰਾਂ ਲੱਗੀਆਂ ਦੋ, ਇੱਥੇ ਆ ਕੇ ਬਹਿ ਜਾਇਆ ਕਰੋ ਤਾਂ ਕਿ ਟਾਈਮ ਆਪਣਾ ਥੋੜਾ ਜਿਹਾ ਬਚ ਜੇ ਹੋਰ। ਤੇ ਰਜਿੰਦਰ ਕੌਰ ਜੀ ਤੋਂ ਬਾਅਦ ਸਾਡੇ ਸੁਮਨ ਸ਼ਰਮਾ ਜੀ, ਕਿਉਂਕਿ ਸਟੇਜ ਤੇ ਬੈਠੀਆਂ ਹਸਤੀਆਂ ਨੂੰ ਫਿਰ ਨਾਲ ਦੀ ਨਾਲ ਆਪਾਂ ਸੁਣਾਂਗੇ, ਉਹ ਤਿਆਰ ਰਹਿਣ।
ਧੰਨਵਾਦ ਜੀ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਰਚਨਾ ਕਹਿਣ ਜਾ ਰਿਹਾ ਤਰੰਨੁਮ ਦੇ ਵਿੱਚ। ਇੱਕ ਰਾਤੀਂ ਸੁਪਨੇ ਵਿੱਚ ਜਾਪੇ ਕਿ ਮਹਿਰਮ ਦਿਲ ਦਾ ਦੂਰ ਗਿਆ, ਲੈ ਗਿਆ ਮੇਰੇ ਕੱਢ ਕੇ ਤੇ ਬੁੱਤ ਮੇਰਾ। ਇੱਕ ਰਾਤੀਂ ਸੁਪਨੇ ਵਿੱਚ ਜਾਪੇ।
ਕੱਟ ਲਓ ਕੋਈ, ਬੁਲਾ ਲਓ।
ਮੰਨਿਆ ਗਲਤੀ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ।
ਏ, ਜ਼ਰੂਰੀ ਏ।
ਸ਼ੇਰ ਕਿੱਥੋਂ ਹੋਊਗਾ?
ਮੰਨਿਆ ਗਲਤੀ ਦਾ ਅਹਿਸਾਸ ਕਰਾਉਣਾ ਬਹੁਤ ਜ਼ਰੂਰੀ ਏ, ਜ਼ਰੂਰੀ ਏ। ਪਰ ਐਥੋਂ ਜੋ ਵੀ ਕੋਲੋਂ ਲੰਘਦਾ ਏ, ਪਰ ਭੁੱਖਾ ਏ, ਪਰ ਭੁੱਖਾ ਅੱਧੀ ਦੂਰੋਂ ਤੱਕ ਕੇ, ਓ ਯਾਰੋ, ਭਰਪੂਰ ਰਿਹਾ।
ਹੈਲੋ।
ਇੱਕ ਰਾਤੀਂ ਸੁਪਨੇ ਵਿੱਚ ਜਾਪੇ। ਉਹਨੇ ਗਿਲੇ ਸ਼ਿਕਵੇ ਭੁਲਾ ਦੇਣੇ ਤੇ ਮਿਲ ਜਾਣੀ ਗਲਵੱਕੜੀ ਵੀ, ਗਲਵੱਕੜੀ ਵੀ। ਉਹਨੇ ਗਿਲੇ ਸ਼ਿਕਵੇ